ਦੀਦੀ ਜੀ, ਰੋਟੀ ਲਿਆ ਦਿਓ, ਦੂਜੇ ਕਮਰੇ 'ਚ ਝਾੜੂ ਲੱਗ ਗਿਆ ਤੇ।
ਝਾੜੂ ਮੇਰਾ ਸਿਰਫ ਇਹੋ ਕਮਰੇ 'ਚ ਰਹਿ ਗਿਆ ਲੱਗਣ ਵਾਲਾ, ਤੇ ਰੋਟੀ ਪਾ ਕੇ ਲੈ ਆਇਆ ਹਾਂ।
ਤੁਸੀਂ ਆਪ ਲਿਆ ਦਿਓ।
ਜਸ਼ਨ, ਇਦਾਂ ਨਾ ਕਰਿਆ ਕਰ, ਮੈਂ ਕੰਮ ਕਰਨ
ਦੀਦੀ, ਮੈਂ ਵੀ ਕੰਮ ਕਰਦਾ ਆਇਆ ਬੰਬੀ ਤੋਂ, ਥੱਕਿਆ ਹਾਰਾ, ਤੁਸੀਂ ਰੋਟੀ ਲਿਆ ਦਿਓ ਤੁਸੀਂ ਮੈਨੂੰ ਆਪ। ਤੁਸੀਂ ਇਦਾਂ ਕਰਦੇ ਰਹਿੰਦੇ ਜਦੋਂ ਆਖੋ।
ਮੈਂ ਲਿਆ ਦਿੰਨੀ, ਫਿਰ ਝਾੜੂ ਲਾ ਲਾਂ ਇੱਥੇ।
ਕਾਹਦੀ ਸਬਜ਼ੀ ਬਣਾਈ ਜੇ?
ਬਤਾਊਆਂ ਦੀ ਸਬਜ਼ੀ ਬਣਾਈ ਆ।
ਦੀਦੀ, ਰੋਜ਼ ਹੀ ਉਹ ਬਣਾ ਦਿੰਦੇ ਜੇ, ਇਹ ਨਹੀਂ ਮੈਂ ਖਾਣੇ ਖੂਣੇ।
ਜਸ਼ਨ, ਮੈਨੂੰ ਤੇਰੀ ਸਮਝ ਨਹੀਂ ਲੱਗਦੀ। ਕੱਲ ਜਿਵੇਂ ਪਨੀਰ ਬਣਾਇਆ ਸੀ, ਉਹ ਵੀ ਨਹੀਂ ਤੇਰੇ ਨੱਕ ਤੇ ਚੜਿਆ। ਤੂੰ ਮੈਨੂੰ ਦੱਸ ਦਿਆ ਕਰ ਕਿਹੜੀ ਸਬਜ਼ੀ ਖਾਣੀ ਆ।
ਮੈਂ ਨਹੀਂ ਖਾਣੀ ਇਹ ਦੀਦੀ, ਮੈਂ ਨਹੀਂ ਖਾਣੀ ਇਹ।
ਫਿਰ ਕੀ ਖਾਣਾ ਵਾ, ਦੱਸ ਮੈਨੂੰ, ਮੈਂ ਉਹੀ ਬਣਾ ਦੇਣੀ।
ਕੋਈ ਹੋਰ ਬਣਾ ਦਿਓ ਜਿਹੜੀ ਮਰਜ਼ੀ।
ਲੈ, ਹੋਰ ਮੈਂ ਬਣਾਤੀ, ਫਿਰ ਵੀ ਤੂੰ ਕਹਿਣਾ ਮੈਂ ਇਹ ਨਹੀਂ ਖਾਣੀ।
ਮੈਂ ਇਹ ਨਹੀਂ ਖਾਣੀ ਨਾ, ਮੈਨੂੰ ਹੋਰ ਬਣਾ ਦਿਓ।
ਤੇਰੇ ਵਾਲੇ ਵੀ ਨਾ ਹੱਦ ਹੀ ਹੋਈ, ਬਹੁਤਾ ਸਤਾਉਣਾ ਵਾ ਤੂੰ, ਇਦਾਂ ਨਾ ਕਰਿਆ ਕਰ। ਮੈਨੂੰ ਸਮਝ ਨਹੀਂ ਲੱਗਣ ਨੀ ਹੁਣ ਇਹਨੂੰ ਮੈਂ ਕੀ ਬਣਾ ਕੇ ਦਵਾਂ। ਇੰਨੇ ਪਖੰਡ ਕਰਦਾ ਵਾ ਨਾ, ਜਿਹੜੀ ਚੀਜ਼ ਬਣਾਉਣੀ ਉਹ ਆਂਦਾ ਮੈਂ ਨਹੀਂ ਖਾਣੀ ਹੈਗੀ। ਦਹੀਂ 'ਚ ਲੂਣ ਮਿਰਚ ਪਾ ਕੇ ਦੇਣੀ ਆ, ਫਿਰ ਪਤਾ ਲੱਗੂਗਾ ਇਹਨੂੰ। ਜੇ ਆਪ ਇਹਨੂੰ ਕਰਨਾ ਪਏ ਨਾ, ਫਿਰ ਪਤਾ ਲੱਗੇ ਇਹਨੂੰ। ਆਪ ਤੇ ਆਂਦਾ ਮੈਂ ਕਿਤੇ ਰੋਟੀ ਵੀ ਨਹੀਂ ਫੜ ਕੇ ਖਾਣੀ। ਕੰਮ ਸਾਰਾ ਚਾਚਾ ਜੀ ਕਰਦੇ ਆ ਤੇ ਇਹ ਉੱਤੇ ਉੱਤੇ ਤੁਰਿਆ ਫਿਰਦਾ ਇਹ, ਮੈਂ ਬੜਾ ਕੰਮ ਕਰਦਾ ਵਾਂ। ਫੋਨ ਤੋਂ ਤੈਨੂੰ ਵਿਹਲ ਮਿਲੇ ਤੇ ਫੇਰ ਹੀ ਕੰਮ ਕਰੇ ਨਾ। ਅੱਜ ਮੈਂ ਦਹੀਂ ਨਾਲ ਹੀ ਦਵਾਂਗੀ ਤੈਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਕੀ ਹਾਲ ਚਾਲ?
ਠੀਕ ਠਾਕ, ਠੀਕ ਠਾਕ।
ਹੋਰ ਘਰ ਪਰਿਵਾਰ?
ਵਧੀਆ ਵਧੀਆ ਬਾਊ।
ਹੋਰ ਨਵ ਕੀ ਕਰਨ ਡਈ?
ਨਵ ਪੁੱਤ ਕੰਮ ਕਰਨ ਡਈ ਸੀ।
ਅੱਛਾ।
ਹਾਂਜੀ।
ਹੋਰ ਮੇਰੀ ਗੱਲ ਕਰਾਈਂ ਉਹਦੇ ਨਾਲ।
ਉਹ ਤਾਂ ਕੰਮ ਕਰਨ ਡਈ ਸੀ, ਹੈਂ।
ਤੇ ਤੂੰ ਕੀ ਕਰਨ ਡਿਆ ਏਂ?
ਮੈਂ ਖੇਤਾਂ 'ਚ ਗਿਆ ਸੀ ਬਾਊ।
ਠੀਕ ਠੀਕ, ਹੋਰ?
ਸਭ ਠੀਕ ਠਾਕ।
ਚੱਲ ਠੀਕ ਆ, ਮੈਂ ਨਾ ਸ਼ਾਮ ਨੂੰ ਗੱਲ ਕਰਵਾ ਦੀਂ ਮੇਰੀ ਉਹਦੇ ਨਾਲ, ਮੈਂ ਉਹਦੇ ਨਾਲ ਗੱਲ ਕਰਨੀ ਸੀ, ਆਪਾਂ ਚੱਲੇ ਆ ਕਿਤੇ।
ਕੋਈ ਨਹੀਂ, ਕੋਈ ਨਹੀਂ, ਮੈਂ ਚੱਲਿਆ ਵਾਂ ਘਰ ਨੂੰ, ਫਿਰ ਜਾ ਕੇ ਗੱਲ ਕਰਾ ਦੂੰਗਾ, ਹੈਂ।
ਚੱਲ ਠੀਕ
ਅੱਛਾ, ਚੰਗਾ ਜੀ, ਓਕੇ। ਕਰਾਉਣਾ ਵਾਂ ਹੁਣ ਗੱਲ ਤੇਰੀ, ਮੈਨੂੰ ਕੋਈ ਪੁੱਛੇ ਹੀ ਨਾ, ਹੈਂ।
ਚਾਚਾ ਜੀ, ਚਾਹ ਪੀ ਲਓ ਆਣ ਕੇ, ਬਣ ਗਈ ਏ।
ਪੁੱਤ, ਉਹ ਨਾ ਤੇਰੀ ਭੂਆ ਦਾ ਫੋਨ ਆਉਣ ਡਿਆ ਸੀ।
ਹਾਂਜੀ।
ਤੇ ਮੈਂ ਗੱਲ ਕਰਨ ਡਿਆ ਸੀ।
ਠੀਕ ਹੈ, ਠੀਕ ਹੈ। ਤੇ ਕੋਈ ਨਹੀਂ, ਮੇਰੀ ਵੀ ਗੱਲ ਕਰਵਾ ਦੇਣੀ ਸੀ ਤੁਸੀਂ।
ਉਹ ਪੁੱਤ ਕੋਈ ਨਹੀਂ, ਕਰਾਉਣਾ, ਕਰਾਉਣਾ ਤੇਰੀ ਗੱਲ ਪੁੱਤ, ਕਰਾਉਣਾ ਵਾਂ, ਹੈਂ।
ਆਜੋ ਫਿਰ ਚਾਹ ਪੀ ਲਓ।
ਚੱਲ।
ਕੀ ਗੱਲ ਦੀਦੀ, ਚੱਲੇ ਜੇ ਕਿਤੇ, ਤਿਆਰ ਹੋਣ ਡਏ ਹੋ?
ਉਹ ਨਹੀਂ ਬਾਊ, ਜਾਣਾ ਕਿੱਥੇ ਆ, ਬਸ ਹੁਣ ਕੰਮ ਕੁਮ ਸਾਂਭਿਆ ਗਿਆ ਸੀਗਾ ਤੇ ਫ੍ਰੀ ਸੀ ਤੇ ਮੈਂ ਕਿਹਾ ਚੱਲ ਮਾਸਾ ਟੌਰ ਕੱਢ ਲੈਨੇ ਆ।
ਟੌਰ ਕੱਢਣੀ ਤੇ ਚਲੋ ਸ਼ਹਿਰ ਚੱਲੀਏ ਘੜੀ ਕੁ।
ਸ਼ਹਿਰ?
ਸੇਲ ਲੱਗੀ ਸੂਟਾਂ ਦੀ ਬੜੀ ਸੋਹਣੀ।
ਸੱਚੀ ਮੁੱਚ ਲੱਗੀ ਸੇਲ?
ਲੱਗੀ ਆ, ਮੈਂ ਫੋਨ ਤੇ ਵੇਖਣ ਡਈ, ਤੁਹਾਨੂੰ ਵੀ ਵਿਖਾਉਣੀ ਆ।
ਉਹ ਤੇ ਤੇਰੀ ਗੱਲ ਸਹੀ ਆ, ਪਰ ਗਰਮੀ ਬੜੀ ਆ।
ਸੂਟ ਜਾਈਏ, ਸ਼ਹਿਰ ਚੱਲੀਏ, ਸੂਟ ਵੇਖ ਕੇ ਓਦਾਂ ਗਰਮੀ ਹਟ ਜਾਣੀ ਆ।
ਗੱਲ ਤੇ ਤੇਰੀ ਵੀ ਸੱਚੀ ਆ, ਹੈਂ। ਸੂਟ ਤੇ ਮੇਰਾ ਲੈਣ ਨੂੰ ਜੀ ਕਰਦਾ ਵਾ, ਪਰ ਮੰਮੀ ਨਾ ਕੁਛ ਕਵੇ।
ਮੰਮੀ ਨੂੰ ਪੁੱਛ ਲੈਨੇ ਆ ਇੱਕ ਵਾਰੀ, ਫਿਰ ਕੀ ਆ, ਦੱਸ ਜਾਂਦੇ ਆ ਵੀ ਅਸੀਂ ਸ਼ਹਿਰ ਚੱਲੇ ਆ।
ਚੱਲ ਕੋਈ ਨਹੀਂ, ਕਹਿ ਦਾਂਗੇ ਵੀ ਤੁਹਾਡੇ ਵਾਸਤੇ ਵੀ ਲੈਵਾਂਗੇ ਦੋ।
ਆਹੋ।
ਹਨਾ? ਤੇ ਫਿਰ ਨਾ ਏਦਾਂ ਕਰ, ਤੂੰ ਨਾ ਸਨੀ ਕੋਲ ਜ਼ਿਆਦਾ ਪੈਸੇ ਲੈ ਲਾ ਤੇ ਮੈਂ ਵੀ ਮਨਜਿੰਦਰ ਕੋਲ ਜਾ ਕੇ ਲੈ ਲੈਨੀ ਆ ਤੇ ਦਿਲ ਖੋਲ ਕੇ ਸ਼ਾਪਿੰਗ ਕਰਕੇ ਆਉਨੇ ਫਿਰ ਅੱਜ।
ਖੋਲ ਕੇ ਕਰਦੇ ਆ ਕਿ।
ਆਹੋ, ਤੇ ਕੋਈ ਨਹੀਂ, ਤਿਆਰ ਵਾ ਤੂੰ ਤੇ?
ਮੈਂ ਤਿਆਰ ਆ, ਮੈਂ ਆਹੋ ਕੱਪੜੇ ਠੀਕ ਆ।
ਆਹ ਤੇ ਮੈਂ ਵੀ ਤਿਆਰ ਹੀ ਆ।
ਆਹੋ, ਤੇ ਬਸ ਠੀਕ ਆ।
ਜਾਣਾ ਤੇ ਆਪਾਂ ਸ਼ਹਿਰ ਤੱਕ ਹੀ ਆ।
ਆਹੋ।
ਹੈਂ?
ਤੇ ਪੁੱਛ ਲੈਨੇ ਇਹਨਾਂ ਨੂੰ ਤੇ ਲੈ ਕੇ ਪੈਸੇ ਜਾਂਦੇ ਆ ਫਿਰ।
ਚੱਲ ਜਾ ਫਿਰ, ਕਰ ਤੂੰ ਵੀ ਸਲਾਹ ਤੇ ਮੈਂ ਵੀ ਕਰਨੀ ਆ।
ਸਲਾਹ ਕੀ ਕਰਨੀ, ਕਹਿੰਦੇ ਪੈਸੇ ਦੋ ਤੇ ਸ਼ਾਪਿੰਗ ਕਰਨ ਜਾਣਾ ਵਾ।
ਵਾਕਿਆ ਸਹੀ ਗੱਲ ਆ, ਸਲਾਹ ਵਿੱਚ ਬੰਦਾ ਰਹਿ ਹੀ ਜਾਂਦਾ ਹੁੰਦਾ ਵਾ।
ਆਹੋ, ਤੁਸੀਂ ਕਹੋ ਭਾਜੀ ਨੂੰ, ਮੈਂ ਵੀ ਕਹਿਨੀ ਇਹਨਾਂ।
ਚੱਲ ਚੱਲ ਚੱਲ, ਆ ਤੇ ਵਾਹਵਾ ਵਧੀਆ ਦੱਸਿਆ ਈ ਸ਼ਰਨ ਨੇ। ਮੇਰਾ ਵੀ ਜੀ ਕਰਨ ਡਿਆ ਸੀ ਸੂਟ ਲੈਣ ਨੂੰ। ਏਦਾਂ ਕਰਦੇ ਆ, ਹੋ ਹੀ ਆਉਨੇ ਸ਼ਹਿਰ ਅੱਜ।
ਠੀਕ ਹੈ, ਠੀਕ ਹੈ ਜੀ। ਉਹ ਕੋਈ ਨਹੀਂ ਯਾਰ, ਕੱਲ੍ਹ ਦੀ ਤੇ ਦਿਹਾੜੀ ਹੈ ਵਿੱਚ, ਪਰਸੋਂ ਮੈਂ ਕੰਮ ਤੇ ਆ ਜਿਹੜਾ ਵਾਂ। ਉਹ ਛੁੱਟੀਆਂ ਤਾਂ ਲਈਆਂ ਯਾਰ, ਤੈਨੂੰ ਨਹੀਂ ਪਤਾ ਘਰਾਂ ਦੇ ਕੰਮ ਹੀ ਇਸ ਤਰ੍ਹਾਂ ਦੇ ਹੁੰਦੇ ਆ ਕਿ ਦੂਰ ਨੇੜੇ ਜਾਣਾ ਹੈ। ਆਹੋ, ਤੇ ਕੋਈ ਗੱਲ ਨਹੀਂ, ਤੁਸੀਂ ਪਰਸੋਂ 10 ਕੁ, 10:30 ਵਜੇ ਆ ਜਿਓ ਤੇ ਕੋਈ ਨਹੀਂ, ਕੰਮ ਤੁਹਾਡਾ ਹੋ ਜਾਊਗਾ। ਉਹ ਯਾਰ, ਜੋ ਤੈਨੂੰ ਮੈਂ ਕਹਿਣ ਡਿਆ, ਫਿਰ ਕਾਹਦੀ ਗੱਲ ਵਾ? ਆਹੋ, ਕੋਈ ਨਹੀਂ, ਕੋਈ ਨਹੀਂ। ਹਾਂ, ਠੀਕ ਆ। ਹਾਂ ਹਾਂ, ਚਲੋ ਠੀਕ ਆ ਫਿਰ, ਓਕੇ ਓਕੇ।
ਕਿਹਦਾ ਫੋਨ ਸੀ?
ਉਹ ਹੈਗਾ ਬੰਦਾ, ਕਿਤੇ ਕੰਮ ਹੀ ਅੜਿਆ ਤੇ ਕਹਿੰਦੇ ਵੀ ਕਰਾ ਦੇ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਅੱਛਾ ਅੱਛਾ।
ਆਉਂਦੇ ਕਿਸੇ ਦਿਨ ਕਰਾ ਦਿੰਦੇ ਆ।
ਠੀਕ ਆ। ਆਹੋ। ਤੇ ਮੇਰੀ ਗੱਲ ਸੁਣੋ ਹਾਂ। ਉਹ ਨਾ ਸ਼ਰਨ ਆਈ ਸੀ ਮੇਰੇ ਵੱਲ।
ਅੱਛਾ।
ਤੇ ਕਹਿੰਦੀ ਸੀਗੀ ਵੀ ਸ਼ਹਿਰ ਚੱਲੀਏ ਤੇ ਸੂਟ ਲਈਏ ਦੀਦੀ, ਮੇਰਾ ਬੜਾ ਜੀ ਕਰਨ ਡਿਆ ਜਾਣ ਨੂੰ। ਤੇ ਮੇਰਾ ਨਾ ਨਾ ਕਰਨ ਨੂੰ ਜੀ ਨਹੀਂ ਕੀਤਾ ਵਿਚਾਰੀ ਨੂੰ, ਵੀ ਪਤਾ ਨਹੀਂ ਕਿੰਨਾ ਕੁ ਜੀ ਉਹਦਾ ਕਰਨ ਡਿਆ ਵਾ। ਤੇ ਏਦਾਂ ਕਰੋ ਹਾਂ, ਪੈਸੇ ਦਿਓ ਥੋੜੇ ਜਿਹੇ ਮੈਨੂੰ। ਥੋੜੇ ਨਹੀਂ, ਥੋੜੇ ਜਿਹੇ ਵੱਧ ਹੀ ਦੇ ਦਿਓ। ਅੱਜ ਨਾ ਦਿਲ ਖੋਲ ਕੇ ਸ਼ਾਪਿੰਗ ਕਰਕੇ ਆਉਣੀ ਆ।
ਉੱਤੋਂ ਗੋਡੇ ਗੋਡੇ ਗਰਮੀ ਪੈਣ ਡਈ, ਤੈਨੂੰ ਸੂਟਾਂ ਦਾ ਪਿਆ ਓਏ।
ਉਹ ਕੋਈ ਗਰਮੀ ਗੁਰਮੀ ਨੀ ਗੀ, ਘਰੇ ਗਰਮੀ ਲੱਗਦੀ ਆ। ਜਦੋਂ ਘਰੋਂ ਬਾਹਰ ਨਿਕਲ ਜਾਈਏ ਨਾ, ਕੋਈ ਗਰਮੀ ਨੀ ਲੱਗਦੀ। ਸਾਰੀ ਦੁਨੀਆ ਸੜਕਾਂ ਤੇ ਤੁਰੀ ਫਿਰਨ ਡਈ ਆ, ਤਾਂ ਤੇ ਫਿਰ ਲੋਕੀ ਘਰੋਂ ਬਾਹਰ ਨਾ ਨਿਕਲਣ ਆਪਣੇ।
ਉਹ ਮੈਂ ਤੇ ਦੋ ਛੁੱਟੀਆਂ ਲਈਆਂ, ਮੈਂ ਚੱਲ ਘਰ ਅਰਮਾਨ ਨਾਲ ਬਹੂੰਗਾ।
ਚੱਲ ਤੁਸੀਂ ਆਰਾਮ ਕਰ ਲਓ।
ਤੂੰ ਹੋਰ ਕਹਾਣੀ ਛੇੜ ਕੇ ਬਹਿ ਗਈ ਵਿੱਚ।
ਵੇਖੋ ਹਾਂ, ਹੁਣ ਤੁਹਾਨੂੰ ਤਨਖਾਹ ਮਿਲੀ ਏ ਜੇ, ਤੇ ਮੇਰਾ ਨੀ ਜੀ ਕਰਦਾ ਕੁਛ ਲੈਣ ਨੂੰ? ਤੇ ਨਾਲੇ ਮੇਰੇ ਮਾਂ ਪਿਓ ਨੇ ਇਸੇ ਕਰਕੇ ਸਰਕਾਰੀ ਨੌਕਰੀ ਵਾਲਾ ਮੁੰਡਾ ਲੱਭਿਆ ਸੀਗਾ।
ਉਹ ਮੇਰੀ ਗੱਲ ਸੁਣੋ, ਮਹੀਨਾ ਕੁ ਹੋਰ ਖਲੋ ਜਾ, ਸਿਆਲ ਵਾਲੇ ਇਕੱਠੇ ਲੈ ਲਿਓ।
ਉਹ ਨਹੀਂ ਨਹੀਂ, ਆਹ ਨੀ ਤੁਹਾਡੀ ਗੱਲ ਬਣਨੀ, ਮੈਨੂੰ ਅੱਜ ਹੀ ਪੈਸੇ ਚਾਹੀਦੇ ਆ, ਠੀਕ ਆ ਨਾ? ਜਾਓ, ਮੈਨੂੰ ਦਿਓ ਪੈਸੇ।
ਕਿੰਨੇ ਕੁ ਚਾਹੀਦੇ ਆ?
ਹਿਸਾਬ ਨਾਲ ਦੇ ਦਿਓ ਹੁਣ, ਇਹ ਨਾ ਕਿਹੋ ਵੀ ਥੋੜੇ ਦੇਣੇ ਆ, ਫਿਰ ਇਹ ਚੀਜ਼ ਵੱਲ ਵੇਖ ਕੇ ਬੰਦਾ ਤਰਸਦਾ ਰਹਿੰਦਾ ਵਾ। ਇੰਨੇ ਕੁ ਦੇ ਦਿਓ ਵੀ ਜਿਹੜੀ ਚੀਜ਼ ਨੂੰ ਜੀ ਕਰੇ ਬੰਦਾ ਲੈ ਲਵੇ।
ਉਹ ਫੇਰ ਵੀ ਥੋੜਾ ਬਹੁਤਾ ਹਿਸਾਬ ਤਾਂ ਦੱਸ, ਮੈਂ ਵੀ ਬਾਪੂ ਕੋਲ ਲੈ ਕੇ ਦੇਣੇ ਆ, ਮੈਂ ਕਿਹੜੀ ਜੇਬ 'ਚ ਪਏ ਆ।
10,000 ਰੁਪਈਆ ਦੇ ਦਿਓ ਫਿਰ।
ਉਹ 10 ਦੂਹ ਨਹੀਂ ਉਹ ਮਿਲਣਾ।
ਹੱਦ ਹੋ ਗਈ, ਕਿਉਂ ਨਹੀਂ ਮਿਲਣਾ?
5000, ਠੀਕ ਨਹੀਂ? ਤੇ ਇਹ 'ਚ ਗੁਜ਼ਾਰਾ ਕਰਨਾ ਪਊਗਾ, ਤਾਂ ਮੁੜ ਕੇ ਸਿਆਲ ਦੇ ਅੱਧ ਤੱਕ ਨਾ ਕੋਈ ਚੀਜ਼ ਮੰਗਿਓ।
ਨਹੀਂ, ਪਹਿਲਾਂ ਮੈਨੂੰ ਗੱਲ ਦੱਸੋ, ਤੁਸੀਂ ਆਣ ਕੇ ਪਹਿਲਾਂ ਨਾ ਬਾਪੂ ਨੂੰ ਸਾਰੇ ਪੈਸੇ ਦੇ ਦਿੰਦੇ ਜੇ, ਥੋੜੇ ਬਹੁਤੇ ਆਪਣੇ ਘਰੋਂ ਹੱਲਿਆ ਕਰੋ। ਹੁਣ ਉਹਨਾਂ ਨੇ ਕਹਿਣਾ ਪਹਿਲਾਂ ਮੈਨੂੰ ਦੇ ਦਿੰਦੇ ਆ ਤੇ ਮੁੜ ਕੇ ਮੰਗਣ ਆ ਜਾਂਦੇ ਆ।
ਤੇ ਚੱਲ ਫਿਰ ਕੀ ਆ, ਮੇਰਾ ਪਿਓ ਹੀ ਆ, ਪਿਓ ਕੋਲ ਲੈ ਕੇ ਦੇਣੇ ਆ। ਹੈਂ? ਤੇ ਮੈਂ ਪਿੰਡ 'ਚ ਜਾਣਾ ਕਿਤੇ ਘਰ ਮੰਗਣ?
ਮੇਰੀ ਫਿਰ ਗੱਲ ਸੁਣ ਲਓ, ਜੇ ਪੰਜ ਨਹੀਂ ਨਾ ਤੇ 8000 ਰੁਪਈਆ ਲਿਆ ਦਿਓ ਮੈਨੂੰ ਫਿਰ।
ਹਾਂ ਗੱਲ ਐ ਵੀਰੇ, ਵਧੀਆ ਹੁਣ ਤੈਨੂੰ ਮੈਂ ਦੱਸਾਂ ਗੱਲ।
ਤੇ ਤੁਹਾਡੇ ਵਾਸਤੇ ਵੀ ਲੈ ਆਉਂਗੀ।
ਰਹਿਣ ਦੇ, ਮੈਂ ਆਪੇ ਲੈ ਆਉਂਗਾ। ਤੂੰ ਵੱਡੀ ਸਿਆਣੀ ਆਈ।
ਤੇ ਮਾਤਾ ਨੂੰ ਨੀ ਲੈ ਕੇ ਦੇਣਾ ਕੁਛ?
ਉਹਦੇ ਚ ਵੀ ਸਾਰਿਆਂ ਦਾ ਆ ਜਾਣੇ ਆ।
ਐਵੇਂ ਆ ਜਾਣੇ ਆ?
5000 ਰੁਪਈਆ ਬੜਾ ਹੁੰਦਾ ਵਾ।
ਅੱਛਾ, ਕਿੰਨਾ ਕੁ ਹੁੰਦਾ 5000? 5000 ਦਾ ਕੀ ਆਉਂਦਾ ਅੱਜ ਕੱਲ?
ਓਏ 8-800, 9-900 ਦਾ ਸੂਟ ਆ ਜਾਣਾ ਵਾ, ਤਾਂ ਵੀ ਕਿੰਨੇ ਪੈਸੇ ਉੱਤੇ ਵੱਧ ਜਾਣੇ ਆ।
8000 ਰੁਪਈਆ ਚਾਹੀਦਾ ਮੈਨੂੰ, ਜਾ ਲਿਆ ਕੇ ਦੋ।
ਨਹੀਂ ਮਿਲਣਾ ਤੈਨੂੰ ਦੱਸਾਂ, ਰੁਪਈਆ ਮਿਲੂ 5000, ਇਹ ਚ ਗੁਜ਼ਾਰਾ ਕਰਨਾ ਪੈਣਾ ਤੇ ਮੰਮੀ ਦਾ ਸੂਟ ਵੀ ਲੈ ਆਇਓ ਨਾਲ ਹੀ। ਮੁੜ ਕੇ ਇਹ ਨਾ ਕਿਤੇ ਆਪਣੇ ਲੈ ਕੇ ਘਰ ਨੂੰ ਆ ਜਿਓ।
ਸਾਰੇ ਟੱਬਰ ਦੇ ਨਾ ਲੈ ਆਇਓ ਉਹਦੇ ਵਿੱਚ 5000 ਚ।
ਉਹ ਕਰਨਾ ਤੇ ਬੜਾ ਕੁਝ ਹੋ ਜਾਂਦਾ ਵਾ। ਵੱਡੀ ਆਈ ਖਰਚ ਖਾ ਕੇ ਦਿਓ। 5000 ਹੀ ਮਿਲਣਾ, ਇਹ ਤੋਂ ਵੱਧ ਨਹੀਂ ਤੁੱਕੀ ਮਿਲਣੀ।
ਵੇਖਾਂ ਹਾਂ, ਇਹ ਬੰਦੇ ਦੀ ਕੰਜੂਸੀ ਨਾ ਗਈ। ਜਦੋਂ ਕਿਤੇ ਪੈਸਾ ਮੰਗ ਲੋ, ਰੋਣਾ ਹੀ ਪੈ ਜਾਂਦਾ ਉਸੇ ਵੇਲੇ। ਦੱਸ, ਸਾਡੇ ਕੋਈ ਢਿੱਡ ਵਿੱਚ ਰੀਝਾਂ ਨਹੀਂ ਗੀਆਂ? ਸਾਡਾ ਨੀ ਜੀ ਕਰਦਾ ਕਿ ਕੱਪੜਾ ਲੀੜਾ ਆਪਣੀ ਮਰਜ਼ੀ ਦਾ ਲੈਣ ਨੂੰ?
ਮੇਰੀ ਗੱਲ ਸੁਣ, ਉਹ ਥਾਂ ਜਿਹੜਾ ਵਿਹਲਾ ਹੋਇਆ ਨਾ ਪੱਠਿਆਂ ਵਾਲਾ, ਉਹ ਚ ਬੀਜ ਦੇ, ਅਜੇ ਕਣਕ 'ਚ ਵਾਹਵਾ ਟਾਈਮ ਆ, ਉਦੋਂ ਨੂੰ ਵੱਢੇ ਜਾਣੇ ਆ।
ਕੋਈ ਨਹੀਂ, ਬੀਜ ਦਿੰਨੇ, ਜਾਣਾ ਅੱਜ ਸ਼ਹਿਰ ਸ਼ਾਮਾਂ ਨੂੰ।
ਆਹੋ, ਤੇ ਬੀਜ ਲਿਆ ਤੇ ਕੂਲੇ ਕੂਲੇ ਚਾਰ ਲਾਂਗੇ।
ਆਹੋ, ਇਹ ਤੇ ਤੁਹਾਡੀ ਗੱਲ ਸਹੀ ਹੈ।
ਵੱਤਰ ਹੀ ਆ ਥਾਂ ਕਿ ਜਾਂ ਭਰਨ ਭੁਰਨ ਵਾਲਾ ਤਾਂ ਨਹੀਂ?
ਨਹੀਂ, ਵੱਤਰ ਹੀ ਆ ਮੇਰੇ ਹਿਸਾਬ ਨਾਲ, ਭਾਵੇਂ ਗਿੱਲਾ ਹੋਏ।
ਤੇ ਬੀਜ ਦੇ ਫਿਰ ਉਹਨੂੰ।
ਕੋਈ ਨਹੀਂ, ਬੀਜ ਦਿੰਨੇ ਆ।
ਹੈਂ, ਅਗਲੇ ਦਿਨਾਂ 'ਚ ਪੱਠੇ ਨਹੀਂ ਲੱਭਦੇ ਹੁੰਦੇ ਮੁੜ ਕੇ।
ਇਹ ਤੇ ਵਾਕਈ
ਮਾੜਾ ਮੋਟਾ ਦੁੱਧ ਦਿੰਦੀਆਂ ਦਿੰਦੀਆਂ ਰਹਿਣਗੀਆਂ।
ਚਲੋ ਬਹੋ ਤੁਸੀਂ, ਮੈਂ ਨਾ ਫੋਨ ਦੀ ਬੈਟਰੀ ਡਾਊਨ ਹੋ ਗਈ, ਮੈਂ ਫੋਨ ਚਾਰਜ ਲਾਵਾਂ।
ਲਾ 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 ਲਾ।
ਮੇਰੀਆਂ ਤੇ ਸਾਰੀਆਂ ਨਾ ਰੀਝਾਂ ਹੀ ਮਾਰਤੀਆਂ ਫੜ ਕੇ ਬੰਦੇ ਨੇ, ਮੂਡ ਹੀ ਖਰਾਬ ਕਰਕੇ ਰੱਖਤਾ ਵਾ।
ਭਾਬੀ, ਕਿਹੜੀ ਗੱਲੋਂ ਲੜਨ ਡਏ ਹੋ? ਕੀ ਕਹਿਤਾ ਵੀਰ ਨੇ?
ਵੇ ਵੀਰ ਤੇਰਾ ਤੇ ਇੱਕ ਨੰਬਰ ਦਾ ਕੰਜੂਸ ਵਾ। ਹੈਂ, ਅੱਜ ਜੀ ਕਰਨ ਡਿਆ ਸੀ ਵੀ ਸ਼ਾਪਿੰਗ ਕਰਕੇ ਆਵਾਂਗੇ, ਸ਼ਰਨ ਵੀ ਕਹਿਣ ਡਈ ਸੀਗੀ। ਆਪਾਂ ਦੋਵਾਂ ਨੇ ਕਰ ਲਈ ਸਲਾਹ ਵੀ ਸ਼ਹਿਰ ਜਾਂਦੇ ਆ ਤੇ ਕੱਪੜੇ ਲੈ ਆਉਂਦੇ ਆ। ਉਹ ਆਂਦੀ ਸੀ ਵੀ ਸੇਲ ਲੱਗੀ ਆ, ਤੇ ਮੈਂ ਤੇਰੇ ਵੀਰ ਨੂੰ ਕਿਹਾ ਕਿ ਮੈਨੂੰ 10,000 ਰੁਪਈਆ ਦੇ, ਨਾਲੇ ਮਾਤਾ ਦੇ ਵੀ ਸੂਟ ਲੈ ਆਵਾਂਗੇ ਤੇ ਨਾਲੇ ਤੇਰਾ ਵੀ ਤੇ ਲਿਆਉਣਾ ਹੀ ਹੁੰਦਾ ਕੋਈ ਨਾ ਕੋਈ। ਤੇ ਅਗਲੇ ਨੇ ਠੋਕ ਕੇ ਜਵਾਬ ਦਿੱਤਾ ਈ, ਆਂਦਾ 5000 ਰੁਪਈਆ ਦਊਂ, ਇਹ ਤੋਂ ਵੱਧ 1 ਰੁਪਈਆ ਨਹੀਂ ਮਿਲਣਾ।
ਉਹ ਮੈਂ ਤੁਹਾਨੂੰ ਸੂਟ ਲੈ ਦੇਣਾ, ਇਹ ਚ ਕਿੱਡੀ ਕੁ ਗੱਲ ਆ, ਨਾਲੇ ਤੁਸੀਂ ਸੇਲਾਂ ਚੋਂ ਲੈਣੇ ਆ।
ਲੈ ਦੱਸ, ਵੇ ਤੈਨੂੰ ਅਸੀਂ ਲੈ ਕੇ ਦੇਣੇ ਆ ਕਿ ਤੇਰੇ ਕੋਲ ਲੈਣੇ ਆ?
ਉਹ ਲੈ ਫਿਰ ਕੀ ਏ, ਭਾਵੇਂ ਮੈਂ ਅਜੇ ਕਮਾਉਂਦਾ ਨਹੀਂ, ਇੰਨਾ ਕੁ ਮੈਂ ਰੱਖਦਾ ਆਪਣੇ ਕੋਲ।
ਅੱਛਾ।
ਲੈ ਤੇ ਹੋਰ।
ਚੱਲ ਕੋਈ ਨਹੀਂ, ਆ ਜਾਣੀ ਆ, ਤੈਨੂੰ ਵੀ ਲੱਗ ਜੂਗਾ ਪਤਾ।
ਉਹ ਮੈਂ ਨੀ ਜ਼ਿਆਦਾ ਭੂਏ ਚੜਾਉਣੀ ਹੈਗੀ।
ਅੱਛਾ, ਇਹਦਾ ਮਤਲਬ ਕੀ ਵੀ ਅਸੀਂ ਭੂਏ ਚੜੀਆਂ ਵਾ?
ਉਹ ਨਹੀਂ ਨਹੀਂ, ਉਹ ਥੋੜਾ ਗੱਲ ਐ, ਮੈਂ
ਮੈਨੂੰ ਲੱਗ ਗਿਆ, ਪਤਾ ਲੱਗ ਗਿਆ ਵਾ, ਜਿਹੜੀ ਤੂੰ ਗੱਲ ਕਹਿਣੀ ਚਾਹੁੰਦਾ ਵਾ ਨਾ, ਮੈਨੂੰ ਲੱਗ ਗਿਆ ਪਤਾ, ਠੀਕ ਆ ਨਾ?
ਉਹ ਮੈਂ ਤੇ ਇਹ ਕਹਿਣ ਡਿਆ, ਐਵੇਂ ਲੜਿਆ ਨਾ ਕਰੋ, ਏਦਾਂ ਚੰਗਿਆਂ ਜਿਹਾ ਨਹੀਂ ਲੱਗੀਦਾ।
ਵੇ ਮੈਂ ਕਿੱਥੇ ਲੜਨੀ ਆ, ਮੈਂ ਤੇ ਪੈਸੇ ਹੀ ਮੰਗੇ ਸੀਗੇ। ਹੁਣ ਤੇਰੇ ਵੀਰ ਕੋਲੋਂ ਨਾ ਮੰਗਾਂ ਤੇ ਕਿਹਦੇ ਕੋਲ ਮੰਗਾਂ, ਹੈਂ? ਤੇ ਅਗਲਾ ਠੋਕ ਠੋਕ ਜਵਾਬ ਦੇਣ ਡਿਆ ਵਾ, ਤੇ ਤੂੰ ਦੱਸ ਮੈਂ ਕੀ ਕਰਾਂ?
ਤੁਸੀਂ ਮਾਤਾ ਨੂੰ ਕਹਿਣਾ ਸੀ।
ਵੇ ਮਾਤਾ ਨੂੰ
ਤੁਹਾਨੂੰ ਪੈਸੇ ਦੇ ਦੇਣੇ ਸੀ।
ਉਹ ਮੇਰਾ ਜੀ ਨਹੀਂ ਕਰਦਾ ਕਹਿਣ ਨੂੰ, ਮੈਂ ਕਿਹਾ ਚੱਲ ਇਹ ਕਮਾਈ ਕਰਦਾ ਵਾ ਤੇ ਇਹਦੇ ਕੋਲ ਹੀ ਮੰਗੂੰਗੀ, ਆਪੇ ਲਿਆ ਕੇ ਦੇਣਗੇ।
ਮੈਂ ਕਹਿ ਦਾਂ ਜੇ ਬਹੁਤੀ ਗੱਲ ਆ ਤੇ?
ਜਾਂ ਵੇਖ ਲੈ ਕਹਿ ਕੇ, ਬਹੁਤਾ ਨਹੀਂ ਤਾਂ 8000 ਰੁਪਈਆ ਦਵਾ ਦੇ ਫਿਰ ਸਾਨੂੰ।
ਉਹ ਕੋਈ ਗੱਲ ਨਹੀਂ, 10,000 ਹੀ ਮਿਲੇਗਾ।
ਚੱਲ ਠੀਕ ਆ। ਜੁਗ ਜੁਗ ਜੀਵੇ ਇਹੋ ਜਿਹਾ ਦੇਰ, ਹੈਂ, ਇੰਨਾ ਕਰਦਾ ਵਾ ਵੀ ਗੱਲ ਨਹੀਂ ਕਰਨ ਵਾਲੀ। ਚੱਲ ਸ਼ਰਨ ਦਾ ਵੇਖਾਂ।
ਬਾਪੂ ਜੀ ਬੈਠੇ ਜੇ?
ਆਹੋ, ਬੈਠਾ ਪੁੱਤ।
ਗੱਲ ਇਸ ਤਰ੍ਹਾਂ ਵੀ ਤਾਂ ਨਾ ਰੁਪਈਆ ਚਾਹੀਦਾ 5000।
ਜਾਣਾ ਹੈ ਕਿਤੇ?
ਉਹ ਜਾਣਾ ਸੀ, ਉਹ ਨਾਲ ਦੀਆਂ ਕਹਿਣ ਡਈਆਂ ਵੀ ਲੀੜੇ ਕੱਪੜੇ ਲਿਆਉਣੇ ਆ ਤੇ ਮੈਂ ਕਿਹਾ ਚੱਲ।
ਅੱਛਾ, ਅੱਛਾ।
ਆਹੋ, ਤੇ ਮੈਂ ਕਿਹਾ ਮੈਂ ਤਾਂ ਨਹੀਂ ਗਾ ਤੁਹਾਡੇ ਨਾਲ ਜਾਣਾ, ਤੇ ਆਪਣੀ ਮਰਜ਼ੀ ਤੇ ਲੈ ਆਓ।
ਹੁਣ ਜਾਣਾ ਉਹਨਾਂ ਕੱਪੜੇ ਲੈਣ?
ਓਏ ਆਹੋ, ਕਹਿਣ ਡਈਆਂ ਕਾਹਲੀਆਂ ਪਈਆਂ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਚੱਲ ਬਹਿ ਤੂੰ ਫਿਰ, ਮੈਂ ਲਿਆ ਕੇ ਦੇਣਾ।
ਚਲੋ ਠੀਕ ਆ।
ਚੱਲ ਯਾਰ, ਬਾਪੂ ਸਾਡਾ ਕਿੰਨਾ ਚੰਗਾ ਵਾ, ਜੇ ਤਨਖਾਹ ਲੈ ਕੇ ਇਹਦੇ ਹੱਥ ਤੇ ਰੱਖੀ ਦੀ ਆ ਤੇ ਆਪ ਹੀ ਮੁੜ ਕੇ ਸੀਏ ਸੀਏ ਲੈ ਲਈਦੇ ਆ, ਨਾਲ ਇਹ ਖੁਸ਼ ਤੇ ਨਾਲ ਅਸੀਂ ਖੁਸ਼ ਹੈਂ। ਚੱਲ ਇਸ ਤਰ੍ਹਾਂ ਟਾਈਮ ਲੰਘਦਾ ਜਾਣਾ, ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੇ।
ਆ ਲੈ।
ਚਲੋ ਠੀਕ ਆ।
5000 ਕਿਹਾ ਸੀ ਨਾ?
ਉਹ ਮੰਗਣ ਤੇ ਵੱਧ ਡਈਆਂ ਸੀ, ਉਹ ਮੈਂ ਇਹਨਾਂ ਨੂੰ ਜਿੰਨੇ ਦੇ ਦਿੱਤੇ ਸਾਰੇ ਖਰਚ ਆਉਣੇ ਆ।
ਉਹ ਮੇਰੀ
ਗੱਲ ਸੁਣ, ਜੇ ਵੱਧ ਮੰਗਦੀਆਂ ਤੇ ਵੱਧ ਦੇ ਦਿੰਦੇ ਆ।
ਬਾਪੂ ਜੀ, ਤੁਸੀਂ ਨਾ 10,000 ਰੁਪਇਆ ਦਿਓ ਇਹਨਾਂ ਨੂੰ। ਉਹ ਭਾਬੀ ਅੰਦਰ ਡੇ ਨੇ ਵੀ।
ਉਹ ਮੇਰੀ ਗੱਲ ਸੁਣ ਲਾ, ਇੰਨਾ ਕਿਹਨੂੰ ਭੂਏ ਨਹੀਂ ਚੜਾਈਦਾ ਹੁੰਦਾ।
ਉਹ ਉਹਨਾਂ ਕੱਪੜੇ ਲਿਆਉਣੇ ਉੱਥੇ, ਪਤਾ ਵੀ ਕਿੰਨੇ ਦੇ ਆਉਣੇ, ਕਿੰਨੇ ਦੇ ਨਹੀਂ।
ਉਹ ਤੂੰ ਨਹੀਂ ਜਾਣਦਾ ਗੱਲਾਂ ਨੂੰ, ਉੱਥੇ ਲੱਖ ਰੁਪਇਆ ਲੈ ਰਿਹਾ, ਇਹਨਾਂ ਤਿੰਨਾਂ ਜਣਿਆਂ ਲੈ ਰਿਹਾ, ਜੇ ਤੇਰੇ ਪੱਲੇ 1 ਰੁਪਇਆ ਪੈਣ ਦੇਣਗੇ ਕਹਿ ਦੀਂ।
ਤੂੰ 10 ਦੀ ਗੱਲ ਕਰਨ ਡਿਆ ਨਾ, ਜਨਾਨੀਆਂ ਨੂੰ ਭਾਵੇਂ 20 ਫੜਾ ਦੇ, ਇਹਨਾਂ ਫੇਰ ਆਣ ਕੇ ਆਖਣਾ ਮੁੱਕ ਗਿਆ, ਚੀਜ਼ਾਂ ਤੇ ਰਹਿ ਗਈਆਂ ਲੈਣ।
ਉਹ ਬਾਪੂ ਜੀ, ਇਹ ਤੇ ਫੇਰ ਨਿਆਣੇ ਵਾਲੀਆਂ ਗੱਲਾਂ ਕਰਦਾ ਵਾ।
ਉਹ ਮੇਰੀ ਗੱਲ ਸੁਣ।
ਉਹਨਾਂ ਜਾੜ ਨੇ ਥੋੜਾ ਨਾ ਘਰ ਦੀ ਕੋਈ ਚੀਜ਼ ਲਿਆਉਣੀ।
ਮੈਂ ਤਾਂ ਹੀ ਤੇ ਆਹਨਾ ਵੀ ਇਹਦਾ ਵੀ ਕਿਤੇ ਸੋਚੋ ਕੁਛ, ਪਤਾ ਥਹੁ ਕਰੋ ਕਿਤੇ, ਇਹਨੂੰ ਵੀ ਲਵਾ ਲਓ ਮਾੜੀ ਮੋਟੀ ਨੌਕਰੀ ਤੇ।
ਡੈਡ ਜੀ, ਹਰ ਥਾਈਂ ਹੱਥ ਮਾਰਨ ਡਏ ਆ, ਠੀਕ ਨਹੀਂ? ਇਹ ਆ ਵੀ ਚਲੋ ਹੁਣ ਜਦੋਂ ਕਿਤੇ ਇਹਦੇ ਕਰਮਾਂ 'ਚ ਨੌਕਰੀ ਉਦੋਂ ਹੀ ਮਿਲਣੀ ਆ।
ਕੋਈ ਗੱਲ ਨਹੀਂ, ਆਪੇ ਮਿਲ ਜਾਏਗੀ। ਤੁਸੀਂ ਏਦਾਂ ਕਰੋ, 5000 ਰੁਪਇਆ ਹੋਰ ਦਿਓ ਇਹਨਾਂ ਨੂੰ।
ਇਹਨੂੰ ਕਮੀ ਕਿਹੜੀ ਗੱਲ ਦੀ ਆ? ਬੁਲਟ ਮੋਟਰਸਾਈਕਲ ਲੈ ਕੇ ਇਹਨੂੰ ਦਿੱਤਾ, ਗੱਡੀ ਇਹਨੂੰ ਲੈ ਕੇ ਦਿੱਤੀ ਆ, ਠੀਕ ਨਹੀਂ? ਕਮੀ ਤੇ ਕਿਸੇ ਗੱਲ ਦੀ ਆਪਾਂ ਆਉਣ ਨਹੀਂ ਦੇਣ ਡੇ।
ਉਹ ਨਹੀਂ, ਉਹ ਤੇ ਤੇਰੀ ਗੱਲ ਠੀਕ ਵਾ।
ਉਹ ਤੁਸੀਂ ਨਾ ਐਵੇਂ ਫਿਕਰ ਕਰਿਆ ਕਰੋ ਇੰਨਾ।
ਉਹੋ ਤੇ ਗੱਲ ਵਾ।
ਦੋ ਭਰਾ।
ਉਹ ਨਹੀਂ, ਕੋਈ ਗੱਲ ਨਹੀਂ, ਬਾਪੂ ਨੂੰ ਫਿਰ ਰਹਿੰਦਾ ਵਾ ਨਾ ਵੀ ਕਿਤੇ ਵੀ ਨਾ ਕਿਤੇ ਪਿੱਛੇ ਰਹਿ ਜੇ ਇਹਨਾਂ ਨੂੰ।
ਮੈਂ ਪੁੱਤ ਕਹਿਣਾ ਵੀ ਚੱਲ ਇੱਕੋ ਜਿਹੇ ਹੋ ਜਾਓਗੇ ਕੱਲ ਨੂੰ।
ਉਹ ਕੋਈ ਗੱਲ ਨਹੀਂ।
ਉਹ ਕੋਈ ਗੱਲ ਨਹੀਂ ਪਿੰਦਰ ਸਿਆਂ, ਅਸੀਂ ਯਾਰ ਮੇਰੀ ਗੱਲ ਸੁਣ ਲਾ, ਅਸੀਂ 20 ਥਾਈਂ ਪਤਾ ਕਰਦੇ ਆਂ, ਠੀਕ ਨਹੀਂ? ਜਦੋਂ ਕਿਤੇ ਕਿਤੇ ਮਾੜਾ ਮੋਟਾ ਸਾਡਾ ਨਹੁੰ ਅੜ ਗਿਆ, ਅਸੀਂ ਉਸ ਵੇਲੇ ਪੈਸਾ ਧੇਲਾ ਦੇ ਕੇ ਆਪਣਾ ਕੰਮ ਕਰਾ ਲੈਣਾ।
ਬਸ ਤੱਜੇ ਤੇ ਮੈਨੂੰ ਫਿਕਰ ਹੈ ਨਹੀਂ ਤੁਹਾਡੇ।
ਉਹੋ ਤੇ ਗੱਲ ਵਾ ਬਾਪੂ ਜੀ, ਇਹਨੂੰ ਕਾਹਦਾ ਫਿਕਰ ਆ ਸਾਡੇ ਹੁੰਦਿਆਂ, ਦੋ ਦੋ ਭਰਾ ਜੇ ਨੌਕਰੀ ਡਏ ਆ ਕਰਨ, ਤੁਸੀਂ ਆਪ ਸਿਆਣੇ ਜੀ।
ਉਹ ਤੇ ਪੁੱਤ ਤੇਰੀ ਗੱਲ
ਠੀਕ ਨਹੀਂ? 2-4 ਸਾਲ ਵੇਖਾਂਗੇ, ਨਹੀਂ ਤੇ ਬਾਹਰ ਅੰਦਰ ਅਮਰੀਕਾ ਘੱਲਾ ਦਾਂਗੇ ਫਿਰ, ਨਹੀਂ ਤੇ ਇਹਨੂੰ।
ਚਲੋ ਠੀਕ ਨਹੀਂ? ਮੈਂ ਕਹਿਣ ਡਿਆ ਵੀ
ਪੈਸੇ ਤੇ ਅਸੀਂ ਲਾਉਣੇ ਆ।
ਚਲੋ ਉਹ ਤੇ ਉਦਾਂ ਆ ਵੀ ਚੱਲ ਹੁਣ ਇਹ ਵਾਹੀ ਕਰਨ ਡਿਆ ਵਾ, ਤੁਸੀਂ ਨੌਕਰੀਆਂ ਕਰਨ ਡਏ ਹੋ।
ਨਹੀਂ, ਬਾਕੀ ਭਰਾ ਸਾਡਾ ਘਰ ਦਾ ਕੰਮ ਸਾਰਾ ਲਈ ਫਿਰਦਾ ਵਾ, ਅਸੀਂ ਇਹਨਾਂ ਕਿੰਨੇ ਕੁ ਮਾੜੇ ਹੋ ਜਾਂਗੇ।
ਆਹੋ, ਵਾਹੀ ਵੀ ਕਰਨੀ ਹੈ ਫਿਰ ਕਿਸੇ
ਉਹ ਤੇ ਗੱਲ ਵਾ ਪੁੱਤ, ਇੰਨਾ ਸਾਡਾ ਕਾਰੋਬਾਰ ਵਾ।
ਤੇ ਹੋਰ।
ਠੀਕ ਨਹੀਂ?
ਚਲੋ ਵੇਖ ਰਲ ਮਿਲ ਕੇ ਟਾਈਮ ਕੱਢ ਲਓ ਫਿਰ।
ਕੋਈ ਗੱਲ ਨਹੀਂ ਹੈ। ਮੈਂ ਡੈਡੀ ਜੀ ਜਾਵਾਂ, ਉਹਨਾਂ ਨੂੰ ਖਲਾਸੀ ਕਰਾਵਾਂ ਉਹਨਾਂ ਕੋਲ।
ਜਾ, ਜਾ, ਜਾ।
ਆਹੋ।
ਬਾਪੂ ਜੀ, ਤੁਸੀਂ ਪਤਾ ਕੀ ਕਰੋ, ਰੁਪਈਆ 5000 ਦਿਓ ਹੋਰ, ਇਹਨਾਂ ਇਦਾਂ ਹੀ ਕਰਦੇ ਰਹਿਣਾ।
ਉਹ ਦੱਸ, ਤੂੰ ਹੁਣ ਡਹਿ ਪਿਆ ਹੋਰ ਪੈਸਿਆਂ ਵੱਲੋਂ ਕਹਿਣ।
ਉਹ ਫਿਰ ਕੀ ਜੇ ਦੇ ਦੋਗੇ ਤੇ, ਉਹ ਸਾਰਾ ਦਿਨ ਘਰ ਦਾ ਕੰਮ ਕਰਦੀਆਂ ਰਹਿੰਦੀਆਂ ਨੇ।
ਲੈ ਭਰਾਵਾ, ਪੰਜ ਉਹ ਲੈ ਗਿਆ ਵਾ, ਪੰਜ ਹੁਣ ਤੂੰ ਦਵਾ ਦੇ।
ਉਹ ਪਤੇ ਨਹੀਂ ਆਖਰਾ ਚ ਲਿਆ ਜੋ ਤੁਸੀਂ।
ਜਾ, ਜਾ ਕੇ ਮੱਝਾਂ ਮੁੱਝਾਂ ਨੂੰ ਪਾਣੀ ਪੂਣੀ ਡਾਹ।
ਕੋਈ ਨਹੀਂ, ਮੈਂ ਡਾਹੁਣਾ।
ਹੈਂ?
ਦੇ ਦਿਓ ਹੁਣ।
ਉਹ ਦੇ ਦੇਣਾ ਭਰਾਵਾ, ਦੇ ਦੇਣਾ ਵਾ। ਤੈਨੂੰ ਤੇ ਫਿਕਰ ਹੀ ਬੜਾ ਉਹਨਾਂ ਦਾ ਤੇ।
ਸ਼ਰਨ।
ਹਾਂਜੀ।
ਮਿਲ ਗਏ ਪੈਸੇ ਫਿਰ?
ਮਸਾਂ ਹੀ ਮਿਲਿਆ ਦੀਦੀ।
ਚੱਲ ਸ਼ੁਕਰ ਆ, ਮਿਲ ਤੇ ਗਏ ਨਾ।
ਭਾਬੀ ਜੀ,
ਮੇਰੀ ਗੱਲ ਸੁਣੋ, ਤੁਸੀਂ ਮੇਰੇ ਦੁਆਲੇ ਵੀ ਕਰਾ ਦਿੰਦੇ ਹੋ ਇਹਨੂੰ।
ਲੈ ਦੱਸ ਵੇ, ਇੰਨਾ ਕੰਜੂਸ ਨਹੀਂ ਬਣੀਦਾ ਹੁੰਦਾ, ਠੀਕ ਆ ਨਾ? ਜੇਬ ਢਿੱਲੀ ਕਰ ਲਿਆ ਕਰ।
ਅੱਗੇ ਕੱਪੜੇ ਥੋੜੇ ਆ ਤੁਹਾਡੇ ਕੋਲ? ਕਿੰਨੇ ਕੱਪੜੇ ਆ ਤੁਹਾਡੇ ਕੋਲ?
ਕਿਹੜੇ ਕੱਪੜੇ ਆ ਵੇ ਸਾਡੇ ਕੋਲ?
ਲੈ।
ਐਵੇਂ ਨਾ ਗੱਲਾਂ ਬਹੁਤੀਆਂ ਮਾਰ।
ਆਏ ਹਫਤੇ ਤੁਸੀਂ ਕੱਪੜੇ ਲੈ ਕੇ ਆਉਂਦੇ ਹੋ, ਆਏ ਹਫਤੇ।
ਆ ਵੇਖ ਲਾ, ਸੁਣ ਲਾ।
ਪਤਾ ਦੋ ਕਿ ਤੀਜੇ ਮਹੀਨੇ ਮੰਗੇ ਆ ਕੱਪੜੇ ਨਾਲ।
ਆਹੋ, ਪਤਾ ਨਹੀਂ ਕਿਹੜੇ ਅਸੀਂ ਹਰ ਹਫਤੇ ਕੱਪੜੇ ਲੈ ਆਉਂਦੀਆਂ ਜਾ ਕੇ। ਨਾ ਤੂੰ ਸਾਨੂੰ ਲੈ ਕੇ ਜਾਣਾ ਰੋਜ਼? ਉੱਠ ਉੱਠ, ਸਾਡੇ ਨਾਲ ਚੱਲ, ਗੱਲਾਂ ਨਾ ਕਰ ਬਹੁਤੀਆਂ।
ਹੁਣ ਮਿਲ ਗਏ ਪੈਸੇ?
ਆਹ ਮਿਲ ਗਏ ਆ।
ਏਦਾਂ ਕਰੋ ਵੀ ਗਰਮੀ ਬੜੀ ਆ ਤੇ ਆਟੋ ਤੇ ਚੱਲ ਜਾਓ ਚੁੱਪ ਕਰਕੇ ਹੁਣ।
ਅਸੀਂ ਨਹੀਂ ਜਾਣਾ ਆਟੋ 'ਚ, ਉੱਠ ਕੇ ਮੋਟਰਸਾਈਕਲ ਤੇ ਲੈ ਕੇ ਜਾਓ ਸਾਨੂੰ।
ਕਿਉਂ? ਮੋਟਰਸਾਈਕਲ ਤੇ ਹੀ ਲੈ ਜਾਣਾ, ਗਰਮੀ ਬੜੀ, ਤੁਸੀਂ ਉੱਥੇ ਦੁਕਾਨਾਂ 'ਚ ਵਰੀਆਂ ਨਹੀਂ ਨਿਕਲਦੀਆਂ ਬਾਅਦ ਚੋਂ, ਮੈਂ ਕੀ ਕਰਨਾ ਉੱਥੇ?
ਕੁਛ ਨਹੀਂ ਹੁੰਦਾ।
ਬਹਿ ਜਾਓ, ਉੱਥੇ ਹੀ ਵੇਖ ਲਾਂਗੇ, ਸੂਟ ਵੇਖ ਲਾਂਗੇ।
ਲੈ, ਮੈਂ ਕੀ ਕਰਨਾ ਉੱਥੇ?
ਬਹੁਤੀਆਂ ਗੱਲਾਂ ਨਾ ਕਰ, ਸਾਡੇ ਨਾਲ ਚੱਲ। ਚੱਲ ਚੱਲ, ਉੱਠ ਤਾਂ।
ਜਾਣਾ ਪਊਗਾ, ਜ਼ਰੂਰੀ ਆ?
ਆਹ ਜ਼ਰੂਰੀ ਆ, ਚੱਲ।
ਮੈਂ ਤਾਂ ਕਹਾਂ ਚੱਲ ਜਾਓ ਆਟੋ ਤੇ।
ਆ ਵੇਖ ਲੈ ਫਿਰ ਸ਼ਰਨ, ਕਹਿ ਇਹਨੂੰ।
ਉੱਠੋ ਗਾਂਹ ਛੇਤੀ, ਮੁੜ ਕੇ ਅੱਗੋਂ ਵਾਪਸ ਵੀ ਮੁੜਨਾ ਵਾ।
ਆ ਜਾ, ਆ ਜਾ, ਹੁਣ ਆ ਜਾ।
ਫਿਰ ਟਾਈਮ ਨਾ ਲਾਇਓ ਜ਼ਿਆਦਾ।
ਨਹੀਂ ਲਾਉਂਦੇ।
ਹੁਣ ਮੇਰੀ ਸੁਣ ਲਓ ਦੋਵੇਂ ਜਣੀਆਂ ਗੱਲ, ਚੱਲੀਆਂ ਜੇ ਤੇ ਹਿਸਾਬ ਦਾ ਖਰਚਾ ਕਰਿਓ, ਆਪਣੇ ਲਈ ਚੀਜ਼ ਲੈ ਆਇਓ, ਮੇਰੀ ਕੋਈ ਨਹੀਂ, ਮੈਂ ਤਾਂ ਪਹਿਲੇ ਪਾ ਕੇ ਵੀ ਗੁਜ਼ਾਰਾ ਕਰ ਲਾਂਗੀ।
ਦੱਸ ਹਾਂ, ਤੁਹਾਡੇ ਵਾਸਤੇ ਕਿਉਂ ਨਹੀਂ ਲਿਆਉਣੇ? ਕੋਈ ਨਹੀਂ, ਤੁਹਾਡੇ ਵਾਸਤੇ ਵੀ ਲੈ ਕੇ ਆਉਣੇ ਆ।
ਤੁਹਾਡੇ ਵਾਸਤੇ ਪਹਿਲਾਂ ਤੇ ਆਪਣੇ ਵਾਸਤੇ ਬਾਅਦ ਚ, ਠੀਕ ਵਾ ਨਾ?
ਇਹ ਤਾਂ ਨਿਆਣੀ, ਤੂੰ ਤਾਂ ਸਿਆਣੀ ਆ, ਤੂੰ ਮੇਰੀ ਧੀ ਮੰਨ।
ਉਹ ਕੋਈ ਗੱਲ ਨਹੀਂ, ਸਾਨੂੰ ਸਭ ਤੋਂ ਪਹਿਲਾਂ ਤੁਸੀਂ ਜੇ, ਅਸੀਂ ਬਾਅਦ ਵਿੱਚ ਵਾਂ, ਠੀਕ ਆ ਨਾ?
ਚੱਲ ਬਾਬਾ, ਲੈ ਆਇਓ।
ਤੁਸੀਂ ਕੰਜੂਸੀ ਨਾ ਕਰਿਆ ਕਰੋ, ਸਾਰਾ ਟੱਬਰ ਇੱਕੋ ਕੰਮ ਤੇ ਹੋਇਆ ਵਾ।
ਕੀ ਕਰਾਂ ਇਹਨਾਂ ਇਹ ਤੇ ਦੋਵੇਂ ਜਣੀਆਂ ਪੈਸਾ ਖਰਚਣ ਲੱਗੀਆਂ ਕਿਤੇ ਸੋਚਦੀਆਂ ਹੀ ਨਹੀਂ ਆ, ਕਿਤੇ ਬਚਾ ਲੋਗੀਆਂ, ਕੋਈ ਜ਼ਮੀਨ ਮਰਲਾ ਲੈ ਲੋਗੀਆਂ।
ਕਰ ਲਓ ਬੰਦ ਗੇਟ।
ਚਲੋ ਮਰਜ਼ੀ ਤੁਹਾਡੀ ਹੈ।
ਚੱਲ ਵੇ ਡੇਰਾ, ਛੇਤੀ ਚੱਲ, ਗਰਮੀ ਬੜੀ ਓ।
ਗਰਮੀ ਤੇ ਮੈਂ ਤਾਂ ਪਹਿਲਾਂ ਹੀ ਕਹਿਣ ਡਿਆ, ਗਰਮੀ ਬੜੀ, ਆਟੋ ਤੇ ਚੱਲ ਜਾਓ।
ਲੈ ਜਾਵੇਂਗਾ ਦੋਵਾਂ ਨੂੰ?
ਬਹਿ ਗਏ ਹੋ?
ਬਹਿ ਗਏ, ਬਹਿ ਗਏ, ਚੱਲ। ਆ ਲਓ, ਦੁੱਧ ਪੀ ਲਓ।
ਉਹ ਇੱਥੇ ਰੱਖ ਦੇ ਯਾਰ, ਇਹਦੇ ਗਰਮ ਹੋਣਾ ਵਾ।
ਹੈਗਾ ਤਾਂ ਓਦਾਂ ਗਰਮੀ ਆ।
ਆਹੋ, ਇੱਥੇ ਰੱਖ ਦੇ ਕੋਈ ਨੀ।
ਚਲੋ ਠੀਕ ਵਾ। ਫੋਨ ਵੇਖਣ ਡਏ ਜੇ?
ਓਏ ਆਹੋ, ਮੈਂ ਚੱਲ 10 ਮਿੰਟ ਵੇਖ ਲੈਨੇ ਆ।
ਮੇਰੀ ਗੱਲ ਸੁਣੋ ਹਾਂ। ਗੱਲ ਕਰਨੀ ਇੱਕ ਤੁਹਾਡੇ ਨਾਲ ਮੈਂ।
ਕਾਹਦੀ ਗੱਲ ਕਰਨੀ ਆ, ਦੱਸ।
ਗੱਲ ਮੈਂ ਤਾਂ ਕਰਨੀ ਆ, ਜੇ ਗੁੱਸਾ ਨਾ ਕਰੋਗੇ ਮੇਰੀ ਗੱਲ ਦਾ ਤੇ।
ਨਹੀਂ ਹੈ ਕਮਲੀ, ਗੁੱਸਾ ਕਰਨ ਵਾਲੀ ਕਿਹੜੀ ਗੱਲ ਵਾ ਇਹ ਚ?
ਵੇਖ ਲਓ, ਫੇਰ ਨਾ ਮੇਰੇ ਗਲ ਪੈ ਜਾਓ ਵੀ ਤੂੰ ਆ ਗੱਲ ਆਖੀ ਕਿਉਂ।
ਉਹ ਜੇ ਕੋਈ ਗੱਲ ਹੈਗੀ ਦਿਲ 'ਚ ਤੇ ਦੱਸ ਦੇ।
ਗੱਲ ਤੇ ਮੈਂ ਇਹੋ ਹੀ ਕਰਨੀ ਆ।
ਹਾਂ।
ਵੀ ਹੁਣ ਜਦੋਂ ਵੀ ਮੈਂ ਕਿਤੇ ਜਾਣਾ ਹੁੰਦਾ ਵਾ, ਕਿਸੇ ਵੀ ਚੀਜ਼ ਨੂੰ ਜੀ ਕਰਦਾ ਵਾ, ਤੇ ਮੈਂ ਤੁਹਾਨੂੰ ਹੀ ਕਹਿਣਾ ਪੈਸਿਆਂ ਵੱਲੋਂ, ਤੇ ਤੁਸੀਂ ਪਤਾ ਕੀ ਕਰਦੇ ਜੇ? ਤੁਸੀਂ ਚੁੱਕ ਕੇ ਸਾਰੇ ਪੈਸੇ ਬਾਪੂ ਜੀ ਨੂੰ ਦੇ ਦਿੰਦੇ ਜੇ।
ਅੱਛਾ।
ਹੈਂ? ਤੇ ਨਾਲੇ ਨਾ ਆਪਣੇ ਵਿਆਹ ਨੂੰ ਹੁਣ 15-16 ਸਾਲ ਹੋ ਗਏ ਆ, ਠੀਕ ਆ ਨਾ? ਤੇ ਮੇਰੇ ਢਿੱਡ 'ਚ ਵੀ ਰੀਝਾਂ ਹੈਗੀਆਂ ਵਾ। ਮੇਰੇ ਪਰਸ ਵਿੱਚ ਤੇ ਕਦੀ ਦੁੱਕੀ ਨਹੀਂ ਹੋਈ, ਤੇ ਉਧਰ ਮੇਰੀਆਂ ਭਰਜਾਈਆਂ ਵੇਖ ਲਓ, ਕਿਤੇ ਪੈਸੇ 'ਚ ਖੇਡਣ ਡਈਆਂ ਵਾ। ਹੁਣ ਮੇਰੇ ਭਰਾ ਵਾ ਤੇ ਤਨਖਾਹਾਂ ਲਿਆ ਕੇ ਸਾਰੀਆਂ ਆਪਣੀਆਂ ਘਰ ਦੀਆਂ ਦੇ ਹੱਥ ਤੇ ਰੱਖਦੀਆਂ ਵਾ।
ਮੇਰੀ ਗੱਲ ਸੁਣ।
ਤੇ ਮੈਨੂੰ ਇਸ ਗੱਲ ਦਾ ਕੋਈ ਦੁੱਖ ਨਹੀਂਗਾ। ਉਹਨਾਂ ਦੇ ਗਾੜੀ ਬੱਚੇ ਆ, ਉਹਨਾਂ ਨੂੰ ਜ਼ਰੂਰਤਾਂ ਵਾ। ਹੁਣ ਮਾਂ ਪਿਓ ਨੂੰ ਵੀ ਚਾਹੀਦੇ ਆ ਪੈਸੇ, ਪਰ ਚਲੋ ਖਰਚਾ ਵਰਚਾ ਦੇ ਤਾ। ਤੁਸੀਂ ਤੇ ਹੁਣ ਹੱਦ ਹੀ ਮੁਕਾ ਦਿੰਦੇ ਜੇ।
ਮੇਰੀ ਗੱਲ ਸੁਣ, ਫਿਰ ਵੀ ਇਹ ਮੇਰਾ ਮਾਂ ਪਿਓ ਆ, ਪਾਲਿਆ ਪੋਸਿਆ, ਏਡਾ ਵੱਡਾ ਕੀਤਾ, ਤੇਰੇ ਨਾਲ ਵਿਆਹ ਕੀਤਾ, ਠੀਕ ਨੀ?
ਐਡੀ ਛੇਤੀ ਤੇ ਨਹੀਂ ਕੋਈ ਕੰਮ ਹੋਣਾ।
ਮੇਰੀ ਗੱਲ ਸੁਣੋ, ਮੈਂ ਕਿਹੜਾ ਕਹਿੰਦੀ ਆ ਵੀ ਆਪਣੇ ਮਾਂ ਪਿਓ ਨੂੰ ਪੁੱਛੋ ਹੀ ਨਾ, ਉਹਨਾਂ ਨੂੰ ਪੈਸੇ ਹੀ ਨਾ ਦਿਓ।
ਨਾਲੇ ਮੇਰੀ ਗੱਲ ਸੁਣ, ਜੇ ਮੈਂ ਪੈਸੇ ਲਿਆ ਕੇ ਬਾਪੂ ਜੀ ਨੂੰ ਦੇ ਦਿੰਦਾ ਵਾਂ ਤੇ ਮੁੜ ਕੇ ਲੈ ਵੀ ਥੋੜ੍ਹੇ ਥੋੜ੍ਹੇ ਕਰਕੇ ਆਪਾਂ ਸਾਰੇ ਲੈਨੇ ਆ।
ਉਹ ਫਿਰ ਮਜ਼ਾ ਨਹੀਂ ਨਾ ਆਉਂਦਾ।
ਹੈਂ?
ਕਿ ਜਾਂ ਆਪਣੇ ਕੋਲ ਚੀਜ਼ ਹੋਵੇ, ਬੰਦਾ ਕੱਢ ਕੇ ਟੌਰ ਨਾਲ ਆਪਣੇ ਅੰਦਰੋਂ ਵਰਤਣ ਵਾਲਾ ਬਣੇ, ਤੇ ਜਾਂ ਹੱਥ ਅਡਾ ਅਡਾ ਕੇ ਫੇਰ ਮੰਗਣਾ ਪੈਂਦਾ ਵਾ।
ਮੇਰੀ ਪਹਿਲੋਂ ਗੱਲ ਤੇ ਸੁਣ, ਤੇਰੀ ਗੱਲ ਨਾਲ ਮੈਂ ਸਹਿਮਤ ਹੈਗਾ ਵਾਂ, ਪਰ ਹੁਣ ਨਾ ਐਡੀ ਛੇਤੀ ਨਹੀਂ ਗਾ ਕੰਮ ਹੋਣਾ, ਇਹਦਾ ਤੇ ਥੋੜਾ ਟਾਈਮ ਲੱਗਦਾ ਹੁੰਦਾ ਵਾ, ਠੀਕ ਨਹੀਂ? ਉਹ ਤਾਂ ਗੱਲ ਮੇਰੇ ਦਿਮਾਗ 'ਚ ਆ ਗਈ ਥੋੜੀ ਜਿਹੀ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੰਨਾ ਤਾਂ ਨਹੀਂ ਕਹਿੰਦੀ ਵੀ ਤੁਸੀਂ ਆਪਣੇ ਮਾਂ ਪਿਓ ਨੂੰ ਪੁੱਛੋ ਹੀ ਨਾ, ਦਓ ਹੀ ਕੁਛ ਨਾ, ਤੁਸੀਂ ਉਹਨਾਂ ਨੂੰ ਖਰਚਾ ਵਰਚਾ ਦਿਆ ਕਰੋ। ਤੇ ਪਰ ਮੇਰੇ ਵੱਲ ਵੀ ਵੇਖੋ ਨਾ ਵੀ ਕਿੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ, ਅਸੀਂ ਆਪਣੇ ਬੱਚੇ ਦੀਆਂ ਵੀ 100 ਰੀਝਾਂ ਪੂਰੀਆਂ ਕਰਨੀਆਂ ਹੁੰਦੀਆਂ ਵਾ।
ਚੱਲ ਕੋਈ ਨਹੀਂ, ਅਜੇ ਪਿੰਦਰ ਕੁਆਰਾ ਵਾ, ਠੀਕ ਨਹੀਂ? ਅਜੇ ਉਹਦਾ ਵਿਆਹ ਵੂ ਕੱਲ ਨੂੰ ਕਰਨਾ ਵਾ, ਠੀਕ ਨਹੀਂ? ਤੂੰ ਗੱਲ ਨਹੀਂ ਸਮਝਦੀ।
ਚੱਲ ਮੈਂ ਕਿਹੜਾ ਪਿੰਦਰ ਨੂੰ ਮਾੜਾ ਕਹਿਣ ਡਈ ਆ, ਮੈਂ ਕਿਹੜਾ ਪਿੰਦਰ ਨਾਲ ਘੱਟ ਕਰਦੀ ਆ, ਮਾਵਾਂ ਵਾਂਗੂ ਸਾਰਾ ਦਿਨ ਕਰਦੀ ਰਹਿੰਦੀ ਉਹਦੇ ਨਾਲ ਮੈਂ। ਹੈਂ, ਜੇ ਉਹ ਚੰਗਾ ਵਾ ਤੇ ਅਸੀਂ ਵੀ ਚੰਗੇ ਆ।
ਮੇਰੀ ਗੱਲ ਸੁਣ ਲਾ, ਜੇ ਤਨਖਾਹਾਂ ਅਸੀਂ ਘਰ ਦਿੰਦੇ ਸੀ ਨਾ ਤੇ ਬਾਪੂ ਨੇ ਸਾਡੇ ਤੇ ਕੋਈ ਨਾ ਕੋਈ ਬਣਾਇਆ ਵਾ, ਸਾਡਾ ਕੋਈ ਵਿਗਾੜਿਆ ਤੇ ਨਹੀਂ ਨਾ।
ਤੇ ਆਪਾਂ ਕਿਹੜਾ ਵਿਗਾੜ ਦੇਣਾ ਵਾ? ਤੁਹਾਡਾ ਕਹਿਣ ਦਾ ਕੀ ਮਤਲਬ ਆ?
ਉਹ ਤਾਂ ਗੱਲ ਤੇਰੀ ਮੈਂ ਸਮਝਦਾ ਸਾਰੀ, ਪਰ ਥੋੜਾ ਟਾਈਮ ਲੱਗਣਾ ਗੱਲ ਨੂੰ, ਠੀਕ ਨਹੀਂ? ਤੇ ਥੋੜਾ
ਪਰ ਇੱਕ ਗੱਲ ਮੇਰੀ ਸੁਣ ਲਓ, ਹੁਣ ਜਦੋਂ ਐਰਕੀ ਤਨਖਾਹ ਮਿਲੀ ਨਾ, ਵਿੱਚੋਂ ਪੈਸੇ ਮੈਨੂੰ ਵੀ ਚਾਹੀਦੇ ਆ, ਮੈਂ ਵੀ ਵੱਖਰੇ ਰੱਖਿਆ ਕਰਨੇ ਆ।
ਯਾਰ ਹਾਂ, ਮੇਰੇ ਤੇ ਗੱਲ ਕੀ ਆ, ਬਾਪੂ ਨੇ ਤੇ ਮੈਨੂੰ ਆਉਂਦਿਆਂ ਕਿਹਾ ਸੀ, ਕਹਿੰਦਾ ਥੋੜੇ ਬਹੁਤੇ ਆਪ ਵੀ ਰੱਖ ਲਿਆ ਕਰ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਵੱਡਿਆਂ ਨੂੰ ਇੰਨੀ ਬੜੀ ਠੰਡ ਹੁੰਦੀ ਆ, ਧੀ ਪੁੱਤ ਪੈਸੇ ਲਿਆ ਕੇ ਹੱਥ ਤੇ ਰੱਖ ਦੇ ਨਾ ਤੇ ਭਾਵੇਂ ਉਸੇ ਵੇਲੇ ਬੰਦਾ ਚੁੱਕ ਲੇ, ਤੇ ਮਾਣ ਤਾਣ ਵਾਲੀ ਗੱਲ ਹੁੰਦੀ ਆ।
ਉਹ ਮਾਣ ਤਾਣ ਥੋੜਾ ਚਿਰ ਕਰ ਲਿਆ ਵਾ, ਬਥੇਰਾ ਚਿਰ ਮਾਣ ਤਾਣ ਕਰ ਲਿਆ ਵਾ, ਹੁਣ ਖਰਚਾ ਵਰਚਾ ਦਿਆ ਕਰੋ ਤੇ ਆਪਣਾ ਵੀ ਪੱਲਾ ਰੱਖੋ, ਆਪਣੇ ਕੋਲ ਤਾਂ ਦੁੱਕੀ ਨਹੀਂ ਰੱਖਦੇ ਤੁਸੀਂ।
ਚੱਲ ਯਾਰ, ਮੇਰੀ ਪਹਿਲੋਂ ਗੱਲ ਤੇ ਸੁਣ, ਕੋਈ ਗੱਲ ਨਹੀਂ, ਠੀਕ ਆ, ਗੱਲ ਮੇਰੀ ਆ ਗਈ ਆ ਦਿਮਾਗ 'ਚ, ਇਹ ਥੋੜਾ ਟਾਈਮ ਲੱਗਣਾ ਵਾ, ਇੱਕ ਦੋ ਮਹੀਨਾ ਲੱਗਣਾ, ਸਹੀ ਹੈ, ਸਹੀ ਹੈ, ਕੰਮ ਹੁੰਦੇ ਹੁੰਦੇ ਆ।
ਸਾਰੇ ਪੈਸੇ ਦੇ ਦਿੰਦੇ ਆ। ਚਲੋ ਠੀਕ ਆ।
ਆਹੋ।
ਤੁਸੀਂ ਨਾ ਆਹ ਦੁੱਧ ਪੀ ਲਓ ਤੇ ਮੈਂ ਜਰਾ ਕੁ ਨਾ ਬਾਹਰੋਂ ਹੋਵਾਂ।
ਜਾ ਮਾਰੇ ਮਾਰੇ। ਗੱਲ ਕਿਤੇ ਨਾ ਕਿਤੇ ਇਹਦੀ ਵੀ ਸਹੀ ਆ, ਹੈਂ। ਚਲੋ ਵੇਖਦੇ ਆ ਹਿਸਾਬ ਕਿਤਾਬ ਲਾ ਕੇ ਕਿਸ ਤਰ੍ਹਾਂ ਕਰਦੇ ਆ, ਪਰ ਇਹ ਆ ਵੀ ਬੜਾ ਬਚ ਬਚਾ ਕੇ ਕੰਮ ਕਰਨਾ ਪੈਣਾ ਸਾਰਾ।
ਉੱਠੋ ਹਾਂ।
ਓਏ ਹੋਏ।
ਮੈਂ ਆਖਿਆ ਰੋਟੀ ਲੈ ਆਵਾਂ, ਮੁੜ ਕੇ ਵੇਖ ਕਿੰਨਾ ਹਨੇਰਾ ਹੋ ਗਿਆ ਵਾ।
ਉਹ ਦੁਪਹਿਰੇ ਖਾਧੀ ਸੀ ਰੋਟੀ।
ਹਾਂ।
ਹੁਣ ਪਚਦੀ ਵੀ ਨਹੀਂ ਪਹਿਲਾਂ ਜਿੰਨੀ।
ਹਾਂ।
ਦੋ ਤੇ ਫੁਲਕੇ ਖਾਣੇ ਆ।
ਆਹੋ, ਉਹ ਤੇ ਹੈ ਹੀ।
ਹੈਂ, ਜਦੋਂ ਭੁੱਖ ਲੱਗੇਗੀ ਤੈਨੂੰ ਮੈਂ ਕਹਿ ਦਾਂਗਾ, ਆਵਾਜ਼ ਮਾਰ ਦਾਂਗਾ ਤੇ ਦੋ ਗਰਮ ਗਰਮ ਲਾਹ ਲਿਆਈਂ।
ਮੈਂ ਆਖਿਆ ਉਹ ਵੀ ਟੀਵੀ ਵੇਖਣ ਡਈ ਆ, ਜੇ ਤੁਸੀਂ ਖਾਣੀ ਆ ਤਾਂ ਟਾਈਮ ਨਾਲ ਹੀ ਖਾ ਲਓ, ਕਿਤੇ ਮੈਨੂੰ ਵੀ ਕਿਤੇ ਬਹਿ ਲੈਣ ਦਿਆ ਕਰੋ। ਮੇਰੇ ਤਾਂ ਆਪਣੇ ਗੋਡੇ ਦੁਖਣ ਡੇ, ਤੁਹਾਨੂੰ ਪਤਾ ਤਾਂ ਹੈਗਾ ਇੰਨੀ ਦਵਾਈ ਚੱਲਣ ਡਈ ਏ।
ਤੇਰੀਆਂ ਦੋ ਦੋ ਨੂੰਹਾਂ ਵਾ, ਤੂੰ ਅਜੇ ਵੀ ਤੰਗ ਵਾ?
ਓਏ ਉਹ ਤੇ ਮੈਨੂੰ ਬਥੇਰਾ ਸੁੱਖ ਦਿੰਦੀਆਂ ਨੇ, ਪਰ ਤੇਰੇ ਵੱਲੋਂ ਨਹੀਂ ਨਾ ਮੈਨੂੰ ਸੁੱਖ ਮਿਲਦਾ। ਮੈਨੂੰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕੰਮ ਦੱਸਦਾ, ਉਹ ਤੇ ਆਪ ਸਾਰੇ ਕਰ ਲੈਂਦੀਆਂ। ਜੇ ਤੁਸੀਂ ਵੀ ਟਾਈਮ ਨਾਲ ਰੋਟੀ ਖਾ ਲਓ ਤੇ ਮੈਨੂੰ ਤਾਂ ਨਾ ਮੁੜ ਕੇ ਤੁਹਾਨੂੰ ਗਰਮ ਕਰ ਕਰਕੇ ਦੇਣੀ ਪਏ।
ਕਿੱਦਾਂ ਬੋਲੀ ਜਾਂਦੀ ਆ। ਨਹੀਂ, ਮੈਨੂੰ ਦੱਸ ਪਹਿਲਾਂ ਗੱਲ ਵੀ ਮੈਂ ਤੇਰਾ ਕਿਹੜਾ ਸੁੱਖ ਡੱਕਿਆ ਵਾ, ਹੈਂ?
ਜੇ ਤੈਨੂੰ ਅਜੇ ਵੀ ਸੁੱਖ ਘੱਟ ਵਾ ਤੇ ਚੁੱਪ ਕਰਕੇ ਤੀਜਾ ਮੁੰਡਾ ਵਿਆਹ ਲਾ।
ਹਾਏ ਹਾਏ, ਕਿੱਦਾਂ ਦੀਆਂ ਗੱਲਾਂ ਕਰਦੇ ਜੇ। ਨੂੰਹਾਂ ਵੱਲੋਂ ਤੇ ਮੇਰੀ ਬੜੀ ਜਾਨ ਸੌਖੀ ਆ। ਜਿੱਦਾਂ ਦੀਆਂ ਮੈਨੂੰ ਨੂੰਹਾਂ ਮਿਲੀਆਂ ਨਾ, ਹੋਰ ਕਿਹਨੂੰ ਮਿਲਣੀਆਂ? ਮੈਂ ਤੇ ਇਹ ਪਰਮਾਤਮਾ ਦੇ ਅੱਗੇ ਹੱਥ ਜੋੜਦੀ ਆ, ਜਿੱਦਾਂ ਦੀਆਂ ਮੇਰੀਆਂ ਦੋਵੇਂ ਵੱਡੀਆਂ, ਓਦਾਂ ਦੀ ਮੈਨੂੰ ਨਿੱਕੀ ਮਿਲ ਜੇ, ਤੇ ਮੇਰੀਆਂ ਤਾਂ ਸੱਤੇ ਘਿਓ ਚ ਨੇ।
ਮੇਰੀ ਗੱਲ ਸੁਣ, ਐਵੇਂ ਜ਼ਿਆਦਾ ਫੁੱਲੀ ਵੀ ਨਾ ਫਿਰਿਆ ਕਰ। ਨਾਲੇ ਆਹ ਜਿਹੜੀ ਗੱਲ ਤੂੰ ਮੇਰੇ ਸਾਹਮਣੇ ਕੀਤੀ ਹੈ ਨਾ, ਕਿਤੇ ਆਂਢ ਗੁਆਂਢ ਦੇ ਸਾਹਮਣੇ ਨਾ ਕਰਦੀਂ ਵੀ ਮੇਰੀਆਂ ਨੂੰਹਾਂ ਬੜੀਆਂ ਚੰਗੀਆਂ, ਮੇਰੇ ਮੁੰਡੇ ਬੜੇ ਚੰਗੇ ਆ। ਅਗਲੀਆਂ ਮਿੰਟ ਨਹੀਂ ਲਾਉਂਦੀਆਂ ਹੁੰਦੀਆਂ ਤੇ ਘਰਾਂ 'ਚ ਪੁਆੜੇ ਪਾ ਜਾਂਦੀਆਂ ਹੁੰਦੀਆਂ ਆਣ ਕੇ।
ਨਾ ਨਾ ਨਾ।
ਇਹ ਆਂਦੇ ਚੰਗੇ ਬੜੇ ਆ ਤੇ ਆਹ ਲੈ ਹੁਣ ਅਸੀਂ ਲੱਗੇ ਇਹਨਾਂ ਦਾ ਸਾਰਾ ਕੁਝ ਪੁੱਠਾ ਕਰਾਉਣ।
ਹਾਂ, ਇਹ ਆ ਵਧੀਆ ਗੱਲ ਕੀਤੀ ਆ। ਜੇ ਮੈਨੂੰ ਤੁਸੀਂ ਇੰਨੀ ਗੱਲ ਨਾ ਦੱਸਦੇ ਤਾਂ ਕਈ ਵਾਰੀ ਗੁਆਂਢੀਆਂ ਦੀ ਮਾਈ ਆ ਜਾਂਦੀ ਹੁੰਦੀ ਤੇ ਮੇਰੇ ਮੂੰਹੋਂ ਨਿਕਲ ਜਾਂਦਾ ਹੁੰਦਾ। ਹੁਣ ਨਹੀਂ ਬਾਬਾ ਮੈਂ ਨਾਂ ਲੈਂਦੀ, ਮੈਂ ਤੇ ਚੁੱਪ ਕੀਤੀ ਰਹਿਣਾ। ਮੈਂ ਨਾ ਚੰਗੀਆਂ ਕਹਿਣਾ, ਨਾ ਮੈਂ ਮਾੜੀਆਂ ਹੀ ਕਹਿਣਾ।
ਬਸ ਇਹ ਆ ਵੀ ਮਹਾਰਾਜ ਦਾ ਸ਼ੁਕਰ ਵਾ ਵੀ ਨੂੰਹਾਂ ਵੀ ਚੰਗੀਆਂ, ਪੁੱਤ ਵੀ ਚੰਗੇ, ਰਲ ਮਿਲ ਕੇ ਰਹਿਣ ਡਏ ਆ।
ਹੋਰ।
ਹੋਰ ਸਾਨੂੰ ਕੀ ਚਾਹੀਦਾ?
ਸਾਡੀਆਂ ਨੂੰਹਾਂ ਨੇ ਤੇ ਕਿਤੇ ਸਾਨੂੰ ਰਾਜ ਤੇ ਬਿਠਾ ਲਿਆ ਵਾ।
ਠੀਕ ਹੈ ਨਾ?
ਹੋਰ ਨਾ ਬਾਬਾ, ਮੈਂ ਨਹੀਂ ਕਿਸੇ ਨਾਲ ਗੱਲ ਕਰਦੀ, ਮੇਰਾ ਨਾ ਫਿਕਰ ਤੁਸੀਂ ਵੀ ਨਾ ਕਿਸੇ ਨਾਲ ਕਰਿਓ।
ਨਾਲੇ ਮੈਂ ਘੜੀ ਕੁ ਲੱਗਾ ਲੇਟਣ, ਮੈਂ ਆਵਾਜ਼ ਮਾਰਾਂਗਾ, ਆਪ ਹੀ ਦੋ ਲਾਹ ਲਿਆਵੀਂ।
ਚੱਲ ਕੋਈ ਨਹੀਂ।
ਹੁਣ ਉਹਨਾਂ ਨਾ ਕੁੜੀਆਂ ਵਿਚਾਰੀਆਂ ਨੂੰ ਤੰਗ ਕਰੀਂ।
ਉਹ ਨਹੀਂ ਬਾਬਾ, ਮੈਂ ਉਹਨਾਂ ਨੂੰ ਤੰਗ ਕਰਦੀ, ਪਰ ਥੋੜਾ ਬਹੁਤਾ ਮੇਰਾ ਵੀ ਸੋਚ ਲਿਆ ਕਰੋ। ਮੇਰਾ ਵੀ ਸਰੀਰ ਅੱਗੇ ਵਾਲਾ ਨਹੀਂ ਰਿਹਾ, ਜਿੱਦਾਂ ਤੁਸੀਂ ਮੈਨੂੰ ਹੁਣ ਆਂਦੇ ਵੀ ਭੱਜ ਭੱਜ ਇੱਧਰ ਉੱਧਰ ਕੰਮ ਕਰ, ਮੇਰੇ ਕੋਲ ਹੁੰਦੇ ਆ?
ਉਹ ਤੈਨੂੰ ਹੁਣ ਮੈਂ ਕਿਹੜੀ ਸੋਨੇ ਵਾਲੀ ਪੌੜੀ ਦੇ ਉੱਤੇ ਚੜ੍ਹਾ ਦਾਂ? ਉਹੋ ਗੱਲਾਂ ਕਰਨੀ ਹੁੰਦੀ ਆ ਤੂੰ।
ਚੰਗਾ ਬਾਬਾ, ਸੌਂ ਜਾਓ, ਮੈਂ ਲਿਆਉਣੀ ਆ 10 ਕੁ ਮਿੰਟ ਠਹਿਰ ਕੇ।